ਮੈਂ ਨਾ ਮਟਰ ਕੱਢਾਂ ਫਟਾਫਟ, ਮੈਂ ਕੁੜੀ ਨੂੰ ਕਵਾਂ ਤੂੰ ਨਾ ਸਬਜ਼ੀ ਬਣਾ ਲਾ, ਹਨੇਰਾ ਹੋ ਜਾਣਾ ਫਿਰ ਮੁੜ ਕੇ।
ਮੰਮੀ, ਮਟਰ ਕੱਢਣ ਦਿਓ।
ਹਾਂਜੀ। ਹਾਂਜੀ ਪੁੱਤ, ਮਟਰ ਕੱਢਣ ਡਈ ਮੈਂ ਮੈਂ ਕਿਹਾ ਤੜਕਾ,
ਲਿਆਓ ਮੈਂ ਵੀ ਨਾਲ ਕਰਾ ਦਾਂ। ਤੇ ਆਲੂ ਮਟਰਾਂ ਦੀ ਸਬਜ਼ੀ ਬਣਾਉਣੀ ਹੈ?
ਮੈਂ ਕਿਹਾ ਆਲੂ ਮਟਰਾਂ ਦੀ ਸਬਜ਼ੀ ਬਣਾ ਲੈਂਦੇ ਆ।
ਆਹੋ, ਤੁਹਾਡਾ ਮੁੰਡਾ ਖੁਸ਼ ਹੋ ਕੇ ਜੋ ਖਾ ਲੈਂਦਾ ਹੈ।
ਤੇ ਹਾਂ, ਤੇ ਮੈਂ ਕਿਹਾ ਚੱਲ ਸਬਜ਼ੀ ਬਣਾ ਲੈਂਦੇ ਆ, ਕਿਉਂਕਿ ਤੈਨੂੰ ਪਤਾ ਇਹਦਾ ਸੁਭਾਅ ਦਾ ਫਿਰ ਸੁੱਕੀ ਸਬਜ਼ੀ ਨਹੀਂ ਪਸੰਦ ਕਰਦਾ।
ਹਾਂਜੀ, ਉਹ ਤੇ ਹੈ ਹੀ, ਉਹ ਤੇ ਹੈ ਹੀ ਆ। ਚਲੋ ਕੋਈ ਨੀ, ਮੈਂ ਤੜਕਾ ਲਾ ਲੈਂਦੀ ਹਾਂ, ਚੁੱਲ੍ਹੇ ਤੇ ਲਾ ਲਈ ਕਿ ਅੰਦਰ ਹੀ ਤਲ- ਤੜਕਾ ਲਾ ਲਾਂ?
ਮੈਂ ਪਰ ਹਾਂ, ਵੇਖ ਲਓ ਜੇ ਤੇਰੀ ਮਰਜ਼ੀ, ਜੇ ਅੰਦਰ ਲਾਉਣਾ ਅੰਦਰ ਲਾ, ਜੇ ਚੁੱਲ੍ਹੇ ਤੇ ਲਾਉਣਾ ਚੁੱਲ੍ਹੇ ਤੇ ਲਾ ਲਓ।
ਚਲ ਕੋਈ ਨੀ। ਮੰਮੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ। ਸਹਿਜ ਨਾ ਬੈਟਰੀ ਵਾਲੀ ਕਾਰ ਮੰਗਣ ਦਿਆ। ਹੁਣ ਮੈਂ ਦੱਸ ਕੀ ਕਵਾਂ ਉਹਨੂੰ? ਉਹ ਸਾਹਮਣੇ ਘਰਾਂ ਵਾਲੇ ਨਿਆਣੇ ਨੀ, ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਕਿਤੇ ਕਾਰ ਲੈਤੀ। ਹੁਣ ਉਹ ਰੋਜ਼ ਨਾ ਆਪਣੇ ਨਾ ਇੱਧਰ ਗਲੀ 'ਚ ਫੇਰਾ ਮਾਰ ਜਾਂਦੇ ਆ, ਤੇ ਜਦੋਂ ਇਹ ਵੇਖਦਾ ਏ ਫਿਰ ਮੈਨੂੰ ਆਣ ਕੇ ਕਹਿੰਦਾ ਕਿ ਮੰਮਾ ਮੈਨੂੰ ਵੀ ਲੈ ਕੇ ਦਿਓ। ਹੁਣ ਬੱਚੇ ਨੂੰ ਤੇ ਕੁਛ ਕਿਹਾ ਵੀ ਨਹੀਂ ਜਾਂਦਾ ਮੰਮੀ। ਹੁਣ ਮੈਂ ਉਹਨੂੰ ਕੀ ਕਵਾਂ ਕਿ ਆਪਣੇ ਘਰ ਦੇ ਹਾਲਾਤ ਇੱਦਾਂ ਦੇ ਆ ਪੁੱਤ, ਇੰਨੀ ਮਹਿੰਗੀ ਕਾਰ ਨਹੀਂ ਉਹਨੂੰ ਲੈ ਕੇ ਦਿੱਤੀ ਜਾਂਦੀ। ਪਰ ਨਾ ਨਿਆਣੇ ਆ, ਨਿਆਣ ਮੱਤ ਹੈ, ਵੇਖੋ ਵੇਖੀ ਕਹਿੰਦਾ ਹੈ ਕਿ ਮੈਨੂੰ ਲੈ ਕੇ ਦਿਓ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਪੁੱਤ, ਮੈਂ ਤੈਨੂੰ ਦੱਸਾਂ, ਉਹ ਤੇ ਇੰਨੀ ਮਹਿੰਗੀ ਵੇਖ ਕੇ ਨਿਆਣਿਆਂ ਵੱਲ ਕਾਰ ਮੰਗਣ ਡਿਆ। ਤੈਨੂੰ ਪਤਾ ਸਾਡੇ ਘਰ ਦੇ ਹਾਲਾਤਾਂ ਦਾ, ਕਿਦਾਂ ਦੇ ਸਾਡੇ ਹਾਲਾਤ ਨੇ ਘਰ ਦੇ, ਤੇ ਇੰਨੀ ਮਹਿੰਗੀ ਕਾਰ ਅਸੀਂ ਕਿੱਥੋਂ ਲੈ ਕੇ ਦੇਣੀ ਆ? ਗਾੜੀ ਤੈਨੂੰ ਪਤਾ ਲਖਬੀਰ ਦੇ ਸੁਭਾਅ ਦਾ, ਕਾਲੇ ਸੁਭਾਅ ਦਾ, ਉਹਨੇ ਕਹਿਣਾ ਬੱਚਾ ਤਾਂ ਜੋ ਮੰਗਦਾ ਤਾਂ ਤੁਸੀਂ ਉਸੇ ਮਗਰ ਲੱਗ ਜਾਂਦੇ ਜੇ। ਤੇ ਬੱਚੇ ਨੂੰ ਸਮਝਾ, ਇੰਨੀ ਮਹਿੰਗੀ ਕਾਰ ਅਸੀਂ ਨਹੀਂ ਲੈ ਕੇ ਦੇ ਸਕਦੇ, ਠੀਕ ਹੈ? ਇੰਨੀ ਕਮਾਈ ਨਹੀਂ ਹੈਗੀ। ਆਪਣੇ ਘਰ ਦੇ ਹਾਲਾਤਾਂ ਦਾ ਤੁਹਾਨੂੰ ਪਤਾ ਹੀ ਆ। ਉਹ ਤੁਹਾਨੂੰ ਬੱਚੇ ਨੂੰ ਸਮਝਾ, ਕੱਲ ਨੂੰ ਕੁਛ ਹੋਰ ਚੀਜ਼ ਕਹੇਗਾ ਵੇਖ ਕੇ, ਲੋ ਉਹ ਤਾਂ ਪੈਸੇ ਵਾਲੇ ਆ, ਉਹ ਤਾਂ ਲੈ ਆਉਣਗੇ। ਕੱਲ ਨੂੰ ਹੋਰ ਕੋਈ ਚੀਜ਼ ਲੈ ਕੇ ਆਉਣਗੇ ਤੇ ਕਹੇਗਾ ਮੰਮੀ ਮੈਨੂੰ ਉਹ ਲੈ ਕੇ ਦਿਓ, ਕਿੱਥੋਂ ਲੈ ਕੇ ਦੇਣੀ ਅਸੀਂ?
ਮੰਮੀ, ਤੁਹਾਡੀ ਗੱਲ ਤੇ ਠੀਕ ਆ, ਮੈਂ ਤੇ ਬੜਾ ਸਮਝਾਇਆ, ਨਿਆਣਾ ਨਹੀਂ ਸਮਝਦਾ, ਮੈਂ ਦੱਸ ਕੀ ਕਰਾਂ? ਮੈਂ ਤਾਂ ਉਹਨੂੰ ਕਿਹਾ ਸੀ ਕਿ ਪੁੱਤ ਕੋਈ ਨੀ, ਤੈਨੂੰ ਲੈ ਦਾਂਗੇ ਜਦੋਂ ਸਾਡੇ ਕੋ ਹੱਥ 'ਚ ਹੱਥ 'ਚ ਪੈਸੇ ਹੋਏ ਫਿਰ ਲੈ ਦਾਂਗੇ। ਪਰ ਉਹ ਪਤਾ ਕੀ ਹੈ, ਜਿੱਦ ਤੇ ਅੜਿਆ ਏ। ਹੁਣ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜਿਹੜੀ ਜਿਹੜੀ ਚੀਜ਼ਾਂ ਚੱਲਦੀਆਂ, ਨਿਆਣੇ ਕਹਿੰਦੇ ਕਿ ਸਾਨੂੰ ਉਹੀ ਮਿਲਣ। ਪਰ ਹੁਣ ਸਾਡੇ ਹਾਲਾਤਾਂ ਦਾ ਸਾਨੂੰ ਪਤਾ ਹੈ, ਅਸੀਂ ਵੱਡੇ ਆ, ਪਰ ਨਿਆਣੇ ਨੂੰ ਥੋੜ੍ਹਾ ਨਾ ਪਤਾ ਹੈਗਾ। ਹੁਣ ਮੈਂ ਇਹਨੂੰ ਕੀ ਕਵਾਂ ਕਿ ਤੇਰਾ ਪਿਓ ਇੰਨੇ ਇੰਨੇ ਜੋਗਾ ਨਹੀਂ ਹੈਗਾ ਤੈਨੂੰ ਕਾਰ ਲੈ ਕੇ ਦੇਵੇ। ਮੰਮੀ, ਉਹ ਕਿਹੜੀ ਸਸਤੀ ਹੈ, ਪੰਦਰਾਂ ਸੋਲਾਂ ਹਜ਼ਾਰ ਦੀ ਤੇ ਆਂਦੀ ਹੈ।
ਮਹਿੰਗੀ ਆ ਪੁੱਤ, ਉਹ ਕਿੱਥੋਂ ਲੈ ਕੇ ਦੇਣੀ ਆ?
ਹੁਣ ਨਾ ਮੰਮੀ ਇੱਦਾਂ ਕਰਿਓ, ਤੁਸੀਂ ਇੱਦਾਂ ਇੱਕ ਵਾਰ ਲਖਬੀਰ ਨਾਲ ਗੱਲ ਕਰਿਓ, ਇੰਨੀ ਮਹਿੰਗੀ ਕਾਰ ਤੇ ਆਪਾਂ ਨਹੀਂ ਲੈ ਕੇ ਦੇ ਸਕਦੇ, ਤੇ ਚੱਲ ਨੋਰਮਲ ਜੀ ਉਹਨੂੰ ਤਿੰਨ ਚਾਰ ਸੌ ਵਾਲੀ ਲੈ ਦਾਂਗੇ। ਤੇ ਜੇ ਲਖਬੀਰ ਇਸ ਗੱਲ ਤੇ ਮੰਨ ਗਿਆ ਤੇ ਫਿਰ ਲੈ ਦਾਂਗੇ। ਮੈਂ ਗੱਲ ਕੀਤੀ ਨਾ, ਮੈਨੂੰ ਤੇ ਤੁਹਾਨੂੰ ਪਤਾ ਅੱਗੇ ਉਹ ਪੈਣਾ ਹੀ ਆ ਉਹਨਾਂ ਨੇ ਕਿ ਤੂੰ ਤੈਨੂੰ ਨੀ ਪਤਾ ਘਰ ਦਾ ਕੀ ਸਿਸਟਮ ਆ, ਤੂੰ ਕਾਰਾਂ ਦੀ ਉਹ ਛੇੜ ਪਾਈ ਫਿਰਦੀ ਨਿਆਣੇ ਨੂੰ, ਤੈਨੂੰ ਸਮਝਾਉਣਾ ਨੀ ਆਉਂਦਾ ਫਲਾਣਾ। ਤੁਹਾਨੂੰ ਪਤਾ ਮੈਨੂੰ ਤੇ ਇੱਦਾਂ ਬੋਲਦੇ ਆ। ਚੱਲ ਤੁਹਾਨੂੰ ਕੁਛ ਤੇ ਦੱਸਣਗੇ ਨਾ ਕਿ ਲੈ ਕੇ ਦੇਣੀ ਕਿ ਨਹੀਂ ਲੈ ਕੇ ਦੇਣੀ। ਹੁਣ ਨਿਆਣੇ ਦੀ ਜਿੱਦ ਆ, ਤੁਹਾਨੂੰ ਪਤਾ ਜੇ ਜਿੱਦ ਨਾ ਵੀ ਪੁਗਾਈ ਕਈ ਵਾਰ ਨਿਆਣੇ ਨਾ ਫਿਰ ਬਿਮਾਰ ਵੀ ਹੋ ਜਾਂਦੇ ਆ।
ਹਾਂ, ਇਹ ਤੇ ਹੈ ਪੁੱਤ, ਕੋਈ ਨੀ ਸਮਝਾ ਲਾਂਗੇ, ਪਿਆਰ ਨਾਲ ਸਮਝਾ ਕੇ ਦੇਖ ਲੈ, ਨਹੀਂ ਸਮਝੀ ਫਿਰ ਮੈਂ ਲਖਵੀਰ ਨਾਲ ਗੱਲ ਕਰਾਂਗੀ। ਕੋਈ ਚੱਲ ਮਹਿੰਗੀ ਨੀ ਸਸਤੀ ਥੋੜੀ ਜਿਹੀ ਲੈ ਕੇ ਤੇ ਦੇ ਦਾਂਗੇ, ਕੋਈ ਨੀ ਲਖਵੀਰ ਆਉਂਦਾ ਨਾ।
ਆਹੋ, ਚੱਲ ਨਿਆਣੇ ਨੂੰ ਖੁਸ਼ ਹੀ ਹੋਣਾ ਏ। ਉਹ ਚਲਦੀਆਂ ਨੀ ਰਿਮੋਟ ਜਿਹਾ ਨਾ ਕਾਰ, ਉਹ ਤਿੰਨ ਚਾਰ ਸੌ ਦੀ ਆ ਜਾਂਦੀ ਹੈ।
ਹਾਂ, ਉਹ ਲਿਆ ਦਾਂਗੇ, ਕੋਈ ਨੀ ਉਹਨੂੰ ਪੁੱਛ ਲੈਣ ਤੇ ਲਖਵੀਰ ਨਾਲ ਗੱਲ, ਤੈਨੂੰ ਪਤਾ ਤਾਂ ਹੈ ਕਾਲੇ ਸੁਭਾਅ ਦਾ ਵਾ।
ਆਹੋ,
ਉਹਨੇ ਕਹਿਣਾ ਤੁਹਾਨੂੰ ਨੀ ਪਤਾ, ਘਰ 'ਚ ਵੀ ਕਿਸ ਤਰ੍ਹਾਂ ਦਾ ਮਾਹੌਲ ਚੱਲਣ ਡਿਆ ਤੇ ਤੁਸੀਂ ਬੱਚਿਆਂ ਨੂੰ ਜਿੱਦ 'ਚ ਪਵਾਇਆ ਵਾ।
ਉਹੀ ਤੇ ਗੱਲ ਆ। ਇਹੀ ਤੇ ਗੱਲ ਆ। ਪਤਾ ਫਿਰ ਮੈਨੂੰ ਕੀ ਕਹਿੰਦਾ, ਤੁਸੀਂ ਨੀ ਲੈ ਕੇ ਦੇਣੀ, ਮੈਂ ਮਾਸੀ ਵੱਲ ਜਾਣਾ। ਮੈਂ ਕਿਹਾ ਨਾ, ਮਾਸੀ ਵੱਲ ਨਾ ਜਾਈ, ਮਾਸੀ ਕਿਹੜੀ ਅੱਗੇ ਸਿੱਧੇ ਮੂੰਹ ਬੋਲਦੀ ਹੈ।
ਅੱਛਾ,
ਆਹ
ਹਾਂ, ਕੋਈ ਨੀ ਕੋਈ ਨੀ, ਪੁੱਛ ਆ ਲੈਂਦੇ ਲਖਬੀਰ ਨੂੰ, ਮੈਂ ਗੱਲ ਕਰ ਲੈਂਦੀ ਉਹਦੇ ਨਾਲ, ਲਖਬੀਰ ਦੇ ਨਾਲ।
ਚਲੋ ਠੀਕ ਹੈ, ਤੇ ਤੁਸੀਂ ਨਾ ਮਟਰ ਕੱਢੋ ਤੇ ਮੈਂ ਆਲੂ ਫੜ ਲਿਆਵਾਂ ਤੇ ਨਾਲੇ ਤੜਕਾ ਲਿਆਵਾਂ।
ਤੇ ਜੇ ਹਾਂ, ਤੜਕਾ ਲਾ ਲਓ ਤੁਸੀਂ, ਕੋਈ ਨੀ, ਮੈਂ ਮਟਰ ਕੱਟ ਲੈਂਦੀ।
ਠੀਕ ਹੈ ਮੰਮੀ।
ਲੈ ਰਮਨ, ਮੈਂ ਤੈਨੂੰ ਥੱਲੇ ਲੱਭਣ ਡਿਆ ਹਾਂ, ਉੱਪਰ ਕੀ ਕਰਨ ਡਈ ਆ?
ਕੱਪੜੇ ਸੁੱਕਣੇ ਪਾਉਣ ਗਈ ਸੀ ਉੱਪਰ, ਹੋਰ ਕੀ ਕਰਨਾ, ਹੋਰ ਕੀ ਹੈ।
ਅੱਛਾ ਅੱਛਾ।
ਤੇ ਕੰਮ ਕਾਰ ਨਿਬੜ ਗਿਆ ਤੁਹਾਡਾ ਬਾਹਰ ਦਾ?
ਆਹੋ, ਮੋਟਰ ਵਾਲਾ ਇੱਕ ਕੰਮ ਤੇ ਹੋ ਗਿਆ ਤੇ ਬਾਕੀ ਪਾਣੀ ਲਾ ਕੇ ਆਇਆ ਮੈਂ।
ਠੀਕ ਆ।
ਮੈਂ ਤੇ ਰੋਟੀ ਖਾਣ ਆਇਆ ਘਰੇ।
ਅੱਛਾ ਅੱਛਾ, ਕੋਈ ਨੀ, ਫੁਲਕੇ ਬਣੇ ਆ, ਸਬਜ਼ੀ ਬਣੀ ਆ, ਤੇ ਮੈਂ ਮੰਮੀ ਨੂੰ ਕਹਿੰਦੀ ਪਾ ਦਿੰਦੇ ਆ, ਤੇ ਮੈਂ ਸਹਿਜ ਵੇਖਾਂ ਕਿੱਥੇ ਆ।
ਚੱਲ ਕੋਈ ਗੱਲ ਨਹੀਂ, ਪਾ ਦੇਣਗੇ।
ਹੋਰ ਕੀ, ਹੋਰ ਗੱਲਬਾਤ?
ਠੀਕ ਆ। ਗੱਲਬਾਤ ਕੋਈ ਨਹੀਂ ਹੋਰ।
ਮੈਂ ਕਿਹਾ ਉਧਰ ਨਵ ਦੀਦੀ ਦੇਖ ਲਓ, ਦਸ ਸਾਲ ਵਿਆਹ ਨੂੰ ਹੋ ਗਏ, ਅੱਜ ਫੇਰ ਮਾਸੀ ਜੀ ਬੋਲਣ ਦੇ ਹੀ, ਪਤਾ ਨਹੀਂ ਇਹੀ ਗੱਲ ਤੋਂ ਹਰੇ।
ਕਿਉਂ?
ਤੁਹਾਨੂੰ ਪਤਾ ਮਾਸੀ ਜੀ ਦੇ ਸੁਭਾਅ ਦਾ, ਰੱਬ ਜਾਣੇ ਗੱਲ ਕਿਹੜੀ ਹੈ ਕਿਹੜੀ ਨਹੀਂ, ਪਰ ਮੈਨੂੰ ਤਾਂ ਇਹੀ ਗੱਲ ਲੱਗਣ ਦੀ ਆ, ਤਾਂ ਹੀ ਮਾਸੀ ਜੀ ਦੀ ਆਵਾਜ਼ ਆਉਂਦੀ ਸੀ, ਮੈਂ ਕੱਪੜੇ ਪਾਉਣੇ ਸੀ ਨਾ। ਤੇ ਦੱਸ ਉਹਦਾ ਵੀ ਕੀ ਕਸੂਰ ਭੈਣ ਦਾ, ਹਨਾ?
ਉਹ ਯਾਰ ਵੇਖ ਰਮਨ, ਇਹ ਸਭ ਨਾ ਕਰਮਾਂ ਦੀਆਂ ਖੇਡਾਂ ਵਾ।
ਹੁਣ ਤੁਸੀਂ ਵੇਖ ਲਓ, ਚੰਗਾ ਭਲਾ ਕੋਠੀ, ਚੰਗੀ ਭਲੀ, ਸਾਰਾ ਕੁਛ ਹੀ ਹੈਗਾ, ਭਾਜੀ ਬਾਹਰ ਨੇ, ਪਰ ਵੈਸੇ ਸੁੱਖ ਨਹੀਂ ਹੈਗਾ ਔਲਾਦ ਦਾ।
ਉਹ ਗੱਲ ਤੇ ਉਹੀ ਆ, ਸਾਰਾ ਕੁਝ ਪੈਸਿਆਂ ਨਾਲ ਥੋੜ੍ਹੀ ਖਰੀਦਿਆ ਜਾਂਦਾ।
ਉਹੀ ਤੇ ਗੱਲ ਹੈ ਨਾ।
ਜੇ ਪੈਸੇ ਨਾਲ ਖਰੀਦਿਆ ਜਾਂਦਾ ਹੁੰਦਾ ਨਾ।
ਪਰ ਨਾ ਹੈ ਤੇ ਮੇਰੀ ਭੈਣ ਆ, ਸਕੀ ਆ, ਤੇ ਜਦੋਂ ਏਦਾਂ ਬੋਲਦੇ ਨਾ ਮਾਸੀ ਜੀ ਉਹਨੂੰ, ਫਿਰ ਮੈਨੂੰ ਨਾ ਦੁੱਖ ਬੜਾ ਲੱਗਦਾ, ਪਰ ਮੈਂ ਵੀ ਕੀ ਕਰਾਂ, ਮੈਂ ਜਾ ਕੇ ਕਹਿ ਵੀ ਨਹੀਂ ਸਕਦੀ।
ਦੁੱਖ ਤੇ ਹੈ ਹੀ ਆ ਹੁਣ, ਭੈਣਾਂ ਨੂੰ ਤੇ ਭੈਣਾਂ ਦਾ ਹੁੰਦਾ ਹੀ ਆ, ਹੋਰ ਕਿਸੇ ਨੂੰ ਹੋਵੇ ਜਾਂ ਨਾ ਹੋਵੇ।
ਉਹੀ ਤੇ ਗੱਲ ਆ, ਤਾਂ ਹੀ ਤੇ ਕਹਿੰਦੇ। ਹੁਣ ਦੇਖਿਓ ਤਾਇਆ ਜੀ ਹੈ ਤੇ ਵਾਹਵਾ ਘਰ ਬਾਰ ਸਾਰਾ ਕੁਛ ਬਣਾਇਆ, ਬਾਹਰ ਹੀ ਤੇ ਬਣਾ ਲਿਆ। ਹੁਣ ਸਾਡੇ ਡੈਡੀ ਆ, ਇੱਥੇ ਰਹੇ ਆ ਤੇ ਨਹੀਂ ਬਣਿਆ ਇੰਨਾ ਕੁਛ ਹਨਾ, ਪਰ ਫਿਰ ਵੀ ਚਲੋ ਜਿੰਨਾ ਕੁ ਹੈਗਾ ਗੁਜ਼ਾਰੇ ਜੋਗਾ ਸਹੀ ਆ, ਵਾਹਿਗੁਰੂ ਦਾ ਸ਼ੁਕਰ ਤੇ ਕਰੀਦਾ।
ਉਹ ਚਲੋ ਮਹਾਰਾਜ ਦਾ ਸ਼ੁਕਰ ਤਾਂ ਕਰੀਦਾ ਹੀ ਆ ਨਾ।
ਹਾਂਜੀ ਹਾਂਜੀ,
ਹੂੰ ਹੂੰ। ਤੇ ਬਾਕੀ ਕੋਈ ਗੱਲ ਨਹੀਂ ਯਾਰ, ਵੇਖ ਮਹਾਰਾਜ ਦੇ ਹੱਥ ਹੀ ਆ, ਜਦੋਂ ਜਿਹਨੂੰ ਜੀ ਦੇਣਾ ਵਾ।
ਉਹ ਤੇ ਹੈ ਹੀ ਆ, ਇਹੀ ਤੇ ਗੱਲ ਆ।
ਠੀਕ ਆ।
ਪਰ ਮੈਨੂੰ ਕਈ ਵਾਰ ਦੁੱਖ ਹੁੰਦਾ ਕਿ ਯਾਰ ਇੰਨੇ ਸਾਲ ਹੋ ਗਏ ਆ, ਫਿਰ ਵੀ ਹਨਾ ਲੋਕੀ ਤੇ ਗ- ਲੋਕਾਂ ਦੀਆਂ ਗੱਲਾਂ ਵੀ ਸੁਣਦੇ ਆ, ਮਾਸੀ ਜੀ ਦੀਆਂ ਗੱਲਾਂ ਵੀ ਸੁਣਦੇ ਆ, ਪਰ ਕੀ ਕਰਨਾ ਫਿਰ ਹਨਾ, ਸੁੱਖ ਤੇ ਕਰਮਾਂ ਨਾਲ ਹੀ ਹੈ ਨਾ, ਕਰਮਾਂ 'ਚ ਹੋਵੇ ਤੇ ਮਿਲ ਜਾਂਦਾ।
ਹੂੰ
ਪਰ ਕਹਿੰਦੇ ਆ ਕੋਈ ਨੀ, ਦੇਰ ਅੱਗੇ ਦਰੁਸਤ ਆਏ ਹਨਾ।
ਹੂੰ, ਨਹੀਂ ਗਲਤ ਬੋਲਣੀ ਆ। ਦੇਰ ਆਏ ਦਰੁਸਤ ਗਏ, ਦੇਰ ਆਏ ਦਰੁਸਤ ਆਏ।
ਅੱਛਾ ਆਹੋ ਦੇਰ ਆਏ, ਚਲੋ ਕਈ ਦਰੁਸਤ ਆਏ, ਕੋਈ ਗੱਲ ਨਹੀਂ, ਹੋ ਜਾਂਦਾ।
ਹਾਂ,
ਬਾਕੀ ਚਲੋ ਕੋਈ ਨੀ, ਜਦੋਂ ਵਾਹਿਗੁਰੂ ਨੇ ਮਿਹਰ ਕਰਨੀ ਉਦੋਂ ਕਰਨੀ ਹੈ।
ਉਹ ਇਹ ਤੇ ਹੈ ਹੀ ਆ।
ਨਾਲੇ ਸਾਰਾ ਕੁਛ ਨਾ ਅਮੀਰੀ ਨਾਲ ਖਰੀਦਿਆ ਨਹੀਂ ਜਾ ਸਕਦਾ।
ਮੈਂ ਤੈਨੂੰ ਇਹੀ ਗੱਲ ਕਹਿਣ ਡਿਆ, ਜੇ ਪੈਸਾ ਨਾ ਖਰੀਦਿਆ ਜਾਂਦਾ ਹੁੰਦਾ ਤੇ ਅਮੀਰਾਂ ਸਾਰਿਆਂ ਦੇ ਨਿਆਣੇ ਹੋਣੇ ਸੀ।
ਉਹੀ ਨਾ, ਉਹ ਤੇ ਹੈ ਹੀ ਹੈ, ਤੁਹਾਡੀ ਗੱਲ ਤੇ ਸਹੀ ਹੈ।
ਹਾਂ ਤੇ ਫੇਰ ਬੜੇ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਦੀ ਕਰੋੜਾਂ ਦੀਆਂ ਜਾਇਦਾਦਾਂ।
ਮੈਂ ਨਾ ਜਦੋਂ ਸਹਿਜ ਨੂੰ ਉੱਧਰ ਭੇਜਦੀ ਨਾ, ਕਈ ਵਾਰ ਕਈ ਵਾਰ ਕਹਿ ਦਿੰਦਾ ਕਿ ਮਾਸੀ ਕੋਲ ਜਾਣਾ ਹਨਾ, ਮਾਸੀ ਜੀ ਜਿਹੜੇ ਹੈਗੇ ਉਹ ਥੋੜਾ ਗੁੱਸਾ ਕਰਦੇ ਕਿ ਜਾਣ ਕੇ ਮੁੰਡਾ ਇੱਧਰ ਭੇਜਦੀ ਹੈ ਕਿ ਤੁਹਾਡੇ ਘਰ ਖੇਡਣ ਨੂੰ ਕੋਈ ਨਹੀਂ ਆ ਤੇ ਇੱਧਰੋਂ, ਤੇ ਫਿਰ ਮੈਂ ਹੁਣ ਭੇਜਦੀ ਨਹੀਂ ਹੈਗੀ।
ਹੂੰ। ਅੱਛਾ। ਉਹ ਭਾਵੇਂ ਕਹਿੰਦੇ ਹੋਣਗੇ ਖਰੇ ਸਾਡੇ ਛਡਾਉਂਦੇ ਆ ਕੁੜੀ ਨੂੰ ਆ ਕੇ ਜਾਣ ਕੇ।
ਉਹੀ ਤੇ ਗੱਲ ਆ, ਹੁਣ ਮੂੰਹ ਤੇ ਤਾਂ ਕੋਈ ਏਦਾਂ ਕਹਿੰਦਾ ਨਹੀਂ ਹੈਗਾ, ਪਿੱਛੋਂ ਤੇ ਗੱਲਾਂ ਕਰਦੇ ਹੀ ਹੋਣਗੇ ਨਾ।
ਓਏ ਆਹੋ, ਇਹ ਤੇ ਹੈ, ਗੱਲਾਂ ਦੀ ਕਿਹੜੀ ਗੱਲ ਆ ਯਾਰ, ਚੱਲੀ ਜਾਂਦੀਆਂ ਵਾ।
ਭਾਜੀ ਤਾਂ ਹੀ ਬਾਹਰ ਨੇ, ਇੱਥੇ ਆ ਜਾਣ ਉਹ ਵੀ ਗੱਲਾਂ ਸੁਣਦੇ ਆ। ਹੁਣ ਆਹ ਭੈਣ ਤੇ ਸੁਣਨ ਹੀ ਦਈ ਇਹ ਗੱਲਾਂ।
ਹੂੰ ਹੂੰ।
ਪਰ ਸਾਡੀ ਭੈਣ ਕਿਹੜੀ ਉਹ ਚੰਗੀ ਹੈ, ਤੁਹਾਡੇ ਸਾਹਮਣੇ ਜੇ ਮੇਰੇ ਵਰਗੀ ਕੁਛ ਕਹਿ ਦੇ ਤੇ ਅੱਗੇ ਮੈਨੂੰ ਵੀ ਟੁੱਟ ਕੇ ਪੈ ਜਾਂਦੀ ਹੈ।
ਵੇਖ, ਸੁਭਾਅ ਹੀ ਏਦਾਂ ਦਾ ਹੋ ਜਾਂਦਾ ਵਾ।
ਉਹ ਸੁਭਾਅ ਹੋ ਹੀ ਗਿਆ ਏਦਾਂ ਦਾ।
ਉਹਦੇ ਕਰਮਾਂ ਦੀ ਗੱਲ ਨਹੀਂ ਹੁਣ ਉਹ ਕਰੇ ਤੇ ਕਰੇਗੀ।
ਇਹੀ ਨਾ ਸੁਭਾਅ ਹੀ ਏਦਾਂ ਦਾ ਕਰ ਲਿਆ।
ਮੇਰੇ ਹਿਸਾਬ ਨਾਲ ਲੱਖਾਂ ਰੁਪਈਆ ਦੀ ਉਹਨਾਂ ਨੇ ਦਵਾਈ ਖਵਾ ਛੱਡੀ ਆ।
ਮੈਂ ਕਹਿੰਦੀ ਦਵਾਈ ਤੇ ਬਹੁਤ ਜ਼ਿਆਦਾ, ਜਿੱਥੋਂ ਕਿਤੇ ਦੱਸ ਪੈਂਦੀ ਉੱਥੇ ਚੱਲ ਜਾਂਦੇ ਆ।
ਇੰਨਾ ਪੈਸਾ ਦੇ ਛੱਡਿਆ ਡਾਕਟਰਾਂ ਨੂੰ।
ਫਲਾਣੇ ਕੋ ਦੱਸ ਪਈ, ਢੀਂਗੜੇ ਕੋ ਦੱਸ ਪਈ, ਪੈਸੇ ਲਾਈ ਜਾਂਦੇ। ਔਂਤਰਾ ਦਵਾਈਆਂ ਖਾ ਖਾ ਕੇ ਸਰੀਰ ਵੀ ਉਹੋ ਜਿਹਾ ਹੋ ਜਾਂਦਾ ਹੈ।
ਇਹਨਾਂ ਨੇ ਤਾਂ ਮੈਨੂੰ ਲੱਗਦਾ ਬਾਬਾ ਵੀ ਕੋਈ ਨਹੀਂ ਛੱਡਿਆ।
ਉਹ ਤੇ ਹੈ ਹੀ ਹੈ, ਵਿੱਚ ਵਿੱਚ ਤੇ ਜਾਂਦੇ ਹੀ ਹੈ।
ਹਾਂ
ਭੈਣ ਤੇ ਮੇਰੇ ਨਾਲ ਗੱਲ ਕਰ ਹੀ ਦਿੰਦੀ ਹੈ, ਉੱਦਾਂ ਮੈਨੂੰ ਕਹਿ ਦਿੰਦੀ ਹੁੰਦੀ ਮਾ- ਅਮ ਆਪਣੀ ਸੱਸ ਨਾਲ ਨਾ ਗੱਲ ਕਰੀ, ਇਹ ਜਰਾ ਜਠਾਣੀਆਂ ਦਰਾਣੀਆਂ ਬੜੀਆਂ ਹੈਗੀਆਂ, ਵਿੱਚ ਵਿੱਚ ਚੁਗਲੀਆਂ ਕਰ ਲੈਂਦੀਆਂ।
ਹਾਂ, ਤੇ ਹੋਰ ਕੀ, ਫਿਰ ਇਹਨਾਂ ਨੇ ਕਹਿਣਾ ਵੀ ਲੈ ਦੱਸ, ਇੱਧਰ ਉੱਧਰ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਮੁੜ ਕੇ।
ਹੈਗਾ ਆਹ ਤੇ ਹੈ ਹੀ ਹੈ। ਆਹੋ ਉਹੀ ਨਾ, ਹੁਣ ਆਪਾਂ ਭੈਣਾਂ ਭੈਣਾਂ ਇੱਕੋ ਘਰ 'ਚ ਆ, ਪਰ ਵੇਖ ਲਓ ਰੱਬ ਦੇ ਰੰਗ, ਕੋਠੀ ਹੈ ਸਾਡੇ, ਚਲੋ ਮਾ- ਹੈਗੇ ਆ ਥੋੜੇ ਬਹੁਤੇ ਘਰ ਜਿੱਦਾਂ ਦਾ ਵੀ ਹੈਗਾ, ਚਲੋ ਠੀਕ ਆ।
ਉਹ ਮੇਰੀ ਗੱਲ ਸੁਣ ਲਾ, ਹੁਣ ਤੇ ਇਹ ਗੱਲ ਕਹਿ ਤੀ ਖਾਣ ਨੂੰ ਨਾ ਕਹੀਂ।
ਠੀਕ, ਉਹ ਤੇ ਹੈ ਹੀ ਆ।
ਉਹਨਾਂ ਦੇ ਘਰ ਦੇ ਹਾਲਾਤ ਵੀ ਵੇਖਣ ਡਈ ਆ ਨਾ, ਜਿਨ੍ਹਾਂ ਦੇ ਘਰ ਔਲਾਦ ਨਹੀਂ ਨਾ ਹੁੰਦੀ।
ਉਹ ਤੇ ਹੈ। ਪਰ ਮੈਨੂੰ ਨਾ ਕਈ ਵਾਰ ਦੁੱਖ ਹੁੰਦਾ, ਸਹਿਜ ਸਾਡਾ ਸੱਤਾਂ ਸਾਲਾਂ ਦਾ ਹੋ ਗਿਆ, ਇਹੀ ਜੇ ਦੀਦੀ ਦਾ ਕਿਤੇ ਕੋਈ ਜਾ- ਹੁੰਦਾ ਜੀ ਤੇ ਅੱਜ ਦਸਾਂ ਕੁ ਸਾਲਾਂ ਦਾ ਹੋ ਜਾਣਾ ਸੀ, ਨੌ ਦਸ ਸਾਲ ਦਾ।
ਉਹ ਚੱਲ ਉਹ ਤੇ ਗੱਲ ਹੈ ਹੀ ਆ, ਜੇ ਜਿੰਨਾ ਘਰ ਜੀ ਨਹੀਂ ਨਾ ਹੁੰਦੇ ਛੋਟੇ ਬੱਚੇ, ਉਹਨਾਂ ਦੇ ਹਾਲਾਤ ਵੇਖ ਲਾ ਕਿੱਦਾਂ ਦੇ ਹੁੰਦੇ ਆ।
ਹੂੰ ਹਾਂਜੀ, ਉਹ ਤੇ ਹੈ ਹੀ ਹੈ।
ਨਿੱਕੀਆਂ ਨਿੱਕੀਆਂ ਗੱਲਾਂ ਤੋਂ ਖਿੱਚ ਪੈਂਦੇ ਫਿਰ, ਗੁੱਸਾ ਕਿੱਦਾਂ ਦਾ ਨਿਕਲ ਕੇ ਤੇ ਜਾਂਦਾ।
ਚਲੋ ਕੋਈ ਨੀ, ਕੀ ਕਰਨਾ, ਕੋਈ ਗੱਲ ਨੀ। ਮੈਨੂੰ ਲੱਗਦਾ ਮੰਮੀ ਨੇ ਆਵਾਜ਼ ਮਾਰੀ ਹੈ, ਚਲੋ ਆ ਜਾਓ ਫਿਰ।
ਚੱਲ ਜਾ, ਨਾਲੇ ਰੋਟੀ ਪੱਕਦੇ ਉਹਨੂੰ ਵੀ।
ਆਹੋ ਚਲੋ ਆ ਜਾਓ।
ਮੰਮੀ ਜੀ,
ਹਾਂਜੀ।
ਬਿਸਤਰਾ ਇਕੱਠਾ ਕਰਨ ਡਏ ਹੋ?
ਹਾਂ,
ਤੇ ਇੱਥੇ ਮੇਰੇ ਲਾਗੇ ਇੱਕ ਮਿੰਟ ਬਹੋ। ਹਾਂ,
ਬਹਿ ਜਾਂਦੀ ਆ, ਇਹ ਕਿਹੜੀ ਗੱਲ।
ਬਹੋ, ਮੈਂ ਤੁਹਾਡੇ ਨਾਲ ਗੱਲ ਕਰਨੀ।
ਹਾਂ, ਦੱਸੋ।
ਗੱਲ ਏਦਾਂ ਆ, ਮੈਨੂੰ ਨਾ ਮੇਰੀ ਸਹੇਲੀ ਦਾ ਫੋਨ ਆਇਆ ਸੀ ਤੇ ਉਹਨੇ ਮੈਨੂੰ ਇੱਕ ਡਾਕਟਰ ਦੀ ਦੱਸ ਦੱਸੀ ਆ, ਤੇ ਮੈਂ ਫੋਨ ਤੇ ਵੀ ਚੈੱਕ ਕੀਤਾ ਸੀ।
ਹੂੰ। ਅੱਛਾ।
ਤੁਹਾਨੂੰ ਪਤਾ ਫੋਨਾਂ ਤੇ ਚਾੜ ਦਿੰਦੇ ਲੋਕੀ ਕਿਹੜਾ ਵਧੀਆ ਕਿਹੜਾ ਨਹੀਂ ਵਧੀਆ।
ਹੂੰ।
ਤੇ ਮੈਂ ਦੱਸਿਆ ਵਾ ਤੇ ਉਹ ਵੇਖਿਆ ਤੇ ਮੰਮੀ ਡਾਕਟਰ ਵਾਕਿਆ ਬੜਾ ਵਧੀਆ ਵਾ।
ਅੱਛਾ। ਹੂੰ।
ਤੇ ਤੁਹਾਨੂੰ ਪਤਾ ਹੁਣ ਇਹਨਾਂ ਨੇ ਵੀ ਛੁੱਟੀ ਸ਼ਾਇਦ ਪੱਕਾ ਤੇ ਨਹੀਂ ਮੈਨੂੰ ਪਤਾ, ਪਰ ਸ਼ਾਇਦ ਆ ਹੀ ਜਾਣ ਛੇਤੀ।
ਅੱਛਾ।
ਤੇ ਮੈਂ ਸੋਚਣ ਡਈ ਇੱਕ ਵਾਰੀ ਉਹ ਡਾਕਟਰ ਕੋਲ ਜਾ ਕੇ ਹੋ ਕੇ ਆਵਾਂ। ਕੀ ਪਤਾ ਰੱਬ ਮਿਹਰ ਕਿਹਦੇ ਹੱਥਾਂ ਚੋਂ ਕਰਦੇ, ਕਿਹਦੇ ਚੋਂ ਨਹੀਂ ਕਰਦੇ।
ਹੂੰ।
ਕਿ ਚਲੋ ਹੁਣ ਫਿਰ ਧੱਕੇ ਤੇ ਖਾਣ ਡੇ ਆ ਤੇ ਹੁਣ ਚਲੋ ਜਿੱਥੇ ਕੋਈ ਦੱਸੇ ਉੱਥੇ ਜਾਣਾ ਤੇ ਪੈਂਦਾ ਹੀ ਆ ਹੁਣ। ਤੇ ਮੈਂ ਕਿਹਾ ਆਉਂਦੇ ਤੇ ਫਿਰ ਇੱਕ ਵਾਰੀ ਉਹਦੀ ਵੀ ਸਲਾਹ ਲੈ ਆਉਂਦੇ ਆ, ਕਿਉਂਕਿ ਹੁਣ ਟੈਸਟ ਕਰਾਇਆ, ਟੈਸਟਾਂ 'ਚ ਤੇ ਕੁਝ ਵੀ ਨਹੀਂ ਹੁੰਦਾ, ਸਾਰਾ ਕੁਝ ਤੇ ਸਹੀ ਆ।
ਅੱਛਾ। ਹੂੰ। ਅੱਛਾ।
ਤੇ ਫਿਰ ਕਿਸੇ ਦੀ ਦਵਾਈ ਲੱਗ ਜਾਂਦੀ ਹੁੰਦੀ, ਪਤਾ ਨਹੀਂ ਹੁੰਦਾ। ਤੇ ਮੈਂ ਚੱਲ ਤੁਹਾਡੇ ਨਾਲ ਗੱਲ ਕਰ ਲੈਂਦੀ ਆ।
ਮੇਰਾ ਅੜੀਏ ਮਨ ਨੀਗਾ ਮੰਨਦਾ।
ਮੰਮੀ ਮੰਨ ਤੇ ਹੁਣ ਨਹੀਂ ਮੰਨਦੇ, ਮੰਨਿਆ ਵਾ, ਪਰ ਕੀ ਕਰੀਏ ਹੁਣ।
ਆਹੋ,
ਕੀ ਕਹਿੰਦੇ ਹੁੰਦੇ ਆ ਕਿ ਜੇ ਹੁਣ ਕੋਈ ਪਾਉਣਾ ਆ ਤੇ ਫਿਰ ਹੱਥ ਤੇ ਫਲਾਉਣੇ ਪੈਣੇ ਆ। ਕੀ ਪਤਾ।
ਇਹ ਗੱਲ ਦਾ ਕੋਈ ਪਤਾ ਵੀ ਨੀਗਾ ਵੀ ਭਾਵੇਂ ਕਈ ਵਾਰ ਤੇ ਅਹ, ਚੁਟਕੀ ਤੋਂ ਹੀ ਫਰਕ ਪੈ ਜਾਂਦਾ ਵਾ ਤੇ ਕਈ ਵਾਰ ਤੇ ਇੰਨੀ ਦਵਾਈ ਖਾਧੀ ਤੋਂ ਨਹੀਂ ਫਰਕ ਪੈਂਦਾ।
ਤਾਂ ਹੀ ਕਹਿਣ ਡਈ ਆ ਕਿ ਚਲੋ
ਇਹ ਗੱਲ ਦਾ ਕੀ ਪਤਾ ਵੀ ਉਹਦੇ ਉਹਨੂੰ ਮੁੜ ਕੇ ਭਾਵੇਂ ਸੋਭਾ ਮਿਲੇ।
ਮੈਂ ਤਾਂ ਹੀ ਕਹਿਣ ਡਈ ਚਲੋ ਦੱਸ ਪਈ, ਮੈਂ ਵੀ ਵੇਖਿਆ ਕਿ ਬੜਾ ਮੰਨਿਆ ਪਰਮੰਨਿਆ, ਉਹ ਵੀ ਗਰੰਟੀ ਚੁੱਕਦਾ ਇਹ ਚੀਜ਼ਾਂ ਦੀ ਆਪਣੀ।
ਅੱਛਾ।
ਤੇ ਮੈਂ ਕਿਹਾ ਚੱਲ ਇੱਕ ਵਾਰੀ ਜਾ ਕੇ ਤੇ ਪ- ਮਿਲ ਆਉਂਦੇ ਆ, ਸਾਡਾ ਕੀ ਜਾਣਾ ਮੰਮੀ, ਜੇ ਕਿਤੇ ਵਾਹਿਗੁਰੂ ਬਰਕਤ ਕਰਦੇ, ਮਿਹਰ ਕਰਦੇ ਤੇ ਉਹਦੇ ਹੱਥ ਸਾਡੇ ਲਈ ਕਰਮਾਂ ਵਾਲੇ ਹੋ ਜਾਣ ਤੇ ਅਸੀਂ ਵੀ ਭਰੀ ਝੋਲੀ ਆਵਾਂਗੇ।
ਹੂੰ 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 ਆਹੋ।
ਮੈਂ ਹਲੇ ਓਦਾਂ ਇਹਨਾਂ ਨਾਲ ਗੱਲ ਨਹੀਂ ਕੀਤੀ ਤੇ ਮੈਂ ਪਹਿਲਾਂ ਤੁਹਾਡੇ ਨਾਲ ਹੀ ਕੀਤੀ। ਮੈਂ ਪਹਿਲਾਂ ਮੰਮੀ ਨਾਲ ਸਲਾਹ ਕਰਦੀ, ਫਿਰ ਇਹਨਾਂ ਨਾਲ ਗੱਲ ਕਰਦੀ ਹਾਂ।
ਪਰਮ ਦਾ ਫੋਨ ਆਇਆ ਸੀ?
ਹਲੇ ਨਹੀਂ ਆਇਆ, ਮੈਂ ਕਰਦੀ ਗੱਲ ਬਾਅਦ ਚੋਂ, ਹਲੇ ਮੈਂ ਇਹਨਾਂ ਨਾਲ ਗੱਲ ਨਹੀਂ ਕੀਤੀ ਇਹਦੇ ਬਾਰੇ।
ਹੂੰ।
ਤੇ ਮੈਂ ਕਿਹਾ ਚੱਲ ਫੋਨ ਆਉਂਦਾ ਫਿਰ ਕਰੂੰਗੀ, ਫਿਰ ਮੈਂ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ। ਤੇ ਕਹਿੰਦੀ ਸੀ ਗੱਲ ਕਰਕੇ ਦੱਸਦੀ ਤੇ ਫਿਰ ਦੱਸ ਦੂੰਗੀ ਕਿੱਦਾਂ ਜਾਣਾ, ਕਿਹੜੇ ਕਿਹੜੇ ਵਾਰ ਮਿਲਦਾ, ਕਿੱਦਾਂ ਮਿਲਦਾ, ਕੀ ਹਿਸਾਬ ਕਿਤਾਬ ਉਹਦਾ। ਉਹਨਾਂ ਦੇ ਵੀ ਨਾ ਏਦਾਂ ਹੀ ਕੋਈ ਲਾਗੋਂ ਰਿਸ਼ਤੇਦਾਰਾਂ ਚੋਂ, ਤੇ ਉਹ ਗਈ ਸੀ ਉੱਧਰ ਉਹਦੇ ਕੋਲ, ਤੇ ਉਹਦਾ ਬਾਬੇ ਦੀ ਮਿਹਰ ਹੋਈ ਤੇ ਉਹਦੇ ਚਲੋ ਧੀ ਹੋਵੇ ਪੁੱਤ ਹੋਵੇ ਤੇ ਕੋਈ ਨੀ, ਉਹਦੇ ਘਰ ਹੁਣ ਕੁੜੀ ਹੋਈ ਮੰਮੀ ਪੰਦਰਾਂ ਸਾਲੀ।
ਅੱਛਾ। ਹੂੰ।
ਮੰਮੀ ਨੌ ਦਸ ਸਾਲ ਤੇ ਸਾਨੂੰ ਵੀ ਧੱਕੇ ਖਾਂਦੇ ਨੂੰ ਹੋ ਗਏ, ਕੋਈ ਬਾਬਾ ਕੋਈ ਹਕੀਮ ਅਸੀਂ ਕੋਈ ਛੱਡਿਆ ਨੀ, ਜਿੱਥੇ ਕੋਈ ਦੱਸਦਾ ਉੱਥੇ ਜਾਂਦਾ।
ਅੱਛਾ। ਤੇ ਨਹੀਂ, ਦਸ ਸਾਲ ਤਾਂ ਸਾਨੂੰ ਹੋ ਗਏ ਦਵਾਈ ਖਾਂਦਿਆਂ ਨੂੰ, ਤੇ ਫਿਰ ਮੁੜ ਕੇ ਹੁਣ ਫਰਕ ਉਦੋਂ ਦਾ ਤਾਂ ਫਰਕ ਕੋਈ ਹੁਣ ਜਾਪਿਆ ਨਹੀਂ ਤੇ ਨਾ ਕੋਈ ਨਾ ਕੋਈ ਫਰਕ ਪਿਆ ਹੀ ਹੈ।
ਤਾਂ ਹੀ ਮੰਮੀ ਕਹਿਣ ਡਈ ਆ, ਤਾਂ ਹੀ ਕਹਿਣ ਡਈ ਆ ਚੱਲ ਇੱਥੇ ਵੀ ਜਾ ਕੇ ਵੇਖ ਆਉਂਦੇ ਆ, ਕੀ ਪਤਾ ਕਿਹਦਾ ਹੱਥ ਸੁਲੱਖਣਾ ਹੋਵੇ, ਕਿਹਦੇ ਦੁਆਰਾ ਬਾਬਾ ਮਿਹਰ ਕਰਦੇ ਤੇ ਹੋਰ ਨੇ, ਨਹੀਂ ਤੇ ਫਿਰ ਅੱਗੇ ਰੱਬ ਹੱਥ ਹੀ ਆ। ਮੈਂ ਤੇ ਇੱਥੇ ਜਾਣਾ, ਇਹ ਤੋਂ ਬਾਅਦ ਚ ਫਿਰ ਮੈਂ ਤੇ ਕਿਤੇ ਨਹੀਂ ਜਾਣਾ, ਜੋ ਵਾਹਿਗੁਰੂ ਨੂੰ ਮਨਜ਼ੂਰ ਉਹੀ ਸਹੀ। ਫਿਰ ਜਿੱਥੇ ਉਹਨੇ ਰੱਖਣੀ ਹੈ ਰਜਾ ਚ ਰਹਿਣਾ ਤੇ ਉੱਥੇ ਹੀ ਪੈਣਾ, ਉਹਦੇ ਤੋਂ ਬਿਨਾਂ ਤੇ ਪੱਤਾ ਨਹੀਂ ਹਿੱਲਣਾ, ਭਾਵੇਂ ਜਿੰਨਾ ਮਰਜ਼ੀ ਜੋ ਮਰਜ਼ੀ ਜ਼ੋਰ ਲਾ ਲਓ। ਤੇ ਚਲੋ ਰਾਹ ਮਿਲਿਆ ਵਾ, ਇੱਕ ਵਾਰੀ ਹੋ ਆਉਂਦੇ ਆ ਤੇ ਫਿਰ ਵੇਖ ਲਾਂਗੇ, ਉਮੀਦ ਰੱਖਾਂਗੇ ਤੇ ਉਹ ਫਲ ਮਿਲੂਗਾ।
ਰੱਬ ਦਾ ਨਾਂ ਕਦੀ ਲਿਆ?
ਮੰਮੀ ਰੱਬ ਦਾ ਨਾਮ ਵੀ ਹੁਣ ਬੈਠੇ ਬੈਠੇ ਲੈਂਦੇ ਰਹੀਦਾ ਵਾ।
ਨਹੀਂ, ਹੁਣ ਸਿਆਣੇ ਕੱਲੇ ਲੱਭਣ ਡਏ, ਸਿਆਣੇ ਹੁਣ ਮਨ ਦੇ ਵਿੱਚ ਬਹੀ ਜਾਣ ਡੇ ਥੋੜੀ ਕੀਤਿਆਂ। ਸਵੇਰੇ ਉੱਠ ਕੇ ਕਦੀ ਪਾਠ ਕੀਤਾ?
ਪਾਠ ਤੇ ਮੰਮੀ ਕਰੀਦਾ, ਚਲੋ ਉਹ ਗੱਲ ਵੱਖਰੀ ਆ ਕਿ ਹੁਣ
ਤੇ ਗੁਰਦੁਆਰੇ ਕਿੱਦਣ ਗਈ ਆ?
ਗੁਰੂ ਘਰ ਹੁਣ ਮੰਮੀ ਏਦਾਂ ਹੀ ਆ, ਤੁਸੀਂ ਆਪ ਚੱਲ ਜਾਂਦੇ ਹੋ, ਮੈਨੂੰ ਕਹਿ ਜਾਂਦੇ ਆਹ ਕਰਦਾ ਤੇ ਉਹ ਕਰ ਲਾ ਆਉਂਦਿਆਂ ਨੂੰ।
ਤੇ ਤੂੰ ਜੇ ਤੂੰ ਮੇਰੇ ਨਾਲ ਤੁਰੇ ਨਾ, ਫਿਰ ਮੁੜ ਕੇ ਮੈਂ ਤੈਨੂੰ ਖੜਾ ਨਾ।
ਤੇ ਮੈਂ ਤੇ ਮੰਮੀ ਤੁਹਾਨੂੰ ਮਨਾ ਕੀਤਾ ਕਦੀ? ਤੁਸੀਂ ਤੇ ਕਿਹੜੀ ਗੱਲ ਨੂੰ ਕਿੱਧਰ ਨੂੰ ਲੈ ਕੇ ਤੁਸੀਂ ਤੇ ਉਹੀ ਗੱਲ ਲੜਨਾ। ਤੁਹਾਨੂੰ ਇਹ ਚੀਜ਼ ਦਾ ਦੁੱਖ ਆ ਤੇ ਕੀ ਗੱਲ ਮੇਰੀਆਂ ਅੰਦਰਾਂ ਨੀ ਸੜਦੀਆਂ ਹੋਣਗੀਆਂ? ਮੈਨੂੰ ਵੀ ਪਤਾ ਉਧਰ ਮੇਰੀ ਭੈਣ ਮੇਰੇ ਤੋਂ ਮਗਰੋਂ ਵਿਆਹੀ ਆਈ ਆ,
ਤੇ ਫਿਰ ਉੱਠ ਕੇ ਤਾਂ ਆਣ ਕੇ ਹੈਗਾ ਵਾ ਘਰ ਵੀ ਪਾਠ ਕਰਿਆ ਕਰ, ਤੇ ਫਿਰ ਮੁੜ ਕੇ ਗੁਰਦੁਆਰੇ ਵੀ ਜਾਇਆ ਕਰ। ਗੁਰਦੁਆਰੇ ਸਭ ਕੁਝ ਪਾਈਦਾ ਤੇ ਗੁਰਦੁਆਰੇ ਸਭ ਕੁਝ ਮਿਲਦਾ।
ਮੈਨੂੰ ਵੀ ਪਤਾ ਹੈ, ਚਲੋ ਰੱਬ ਵੀ ਆ, ਪਰ ਮੰਮੀ ਕਿਸੇ ਨੂੰ ਝੂਠ ਤੇ ਨਹੀਂ ਕਿਹਾ ਕਿ ਡਾਕਟਰ ਵੀ ਰੱਬ ਦਾ ਦੂਜਾ ਰੂਪ।
ਆਹੋ, ਉਹ ਹੁਣ ਇਹ ਗੱਲ ਦਾ ਪਤਾ ਗੁਰਦੁਆਰੇ ਕਿੰਨਾ ਕਿੰਨਾ ਕੁ ਜਾਂਦੀ ਹੋਣੀ ਆ ਉਹ, ਜਿਹਨੂੰ ਵਾਹਿਗੁਰੂ ਨੇ ਦੇ ਦਿੱਤਾ ਵਾ ਮਗਰੋਂ ਆਣ ਕੇ।
ਇਹ ਤੇ ਮੰਮੀ ਸਾਡੇ ਵਹਿਮ ਆ, ਜਿੰਨਾ ਮਰਜ਼ੀ ਗੁਰੂ ਘਰ ਲੈ ਲਾ, ਹੁਣ ਜਿਹੜੇ ਰੱਬ ਨੇ ਕਿਸਮਤ 'ਚ ਹੀ ਲਿਖਤਾ ਧੱਕੇ ਖਾਣੇ ਤੇ ਬੰਦਾ ਉੱਥੇ ਭਗਤੀ ਕਰਕੇ ਚੌਵੀ ਘੰਟੇ ਬੈਠਾ ਰਹੂਗਾ ਤੇ ਉਹਦੇ ਕਰਮਾਂ ਜਿਹੜੇ ਧੱਕੇ ਕੀ ਉਹਨੂੰ ਨਹੀਂ ਖਾਣੇ ਪੈਣਗੇ? ਖਾਣੇ ਪੈਂਦੇ। ਤੁਸੀਂ ਸਿਆਣੇ ਹੋ, ਜ਼ਿੰਦਗੀ ਹੰਢੀ ਜੇ,
ਠੰਡੀ ਤੇ ਹੈ ਵਾ ਪਰ ਹੁਣ
ਆਹੋ, ਤੇ ਫਿਰ ਇਹੋ ਜਿਹੇ ਟਾਈਮ ਤੇ ਤੁਸੀਂ ਮੇਰੇ ਨਾਲ ਲੜਨ ਦੀ ਥਾਂ ਤੇ ਮੇਰਾ ਸਾਥ ਦਿਓ। ਕੋਈ ਗੱਲ ਨਹੀਂ ਪੁੱਤ, ਜੋ ਕਰਨਾ ਪਵੇ ਅਸੀਂ ਕਰਾਂਗੇ, ਤੂੰ ਦੱਸ ਕਿੱਥੇ ਜਾਣਾ।
ਹੁਣ ਰੱਬ ਦਾ ਨਾਂ ਲਿਆ ਕਰ ਜਿੰਨਾ ਲਿਆ ਜਾਂਦਾ ਵਾ, ਗੁਰਦੁਆਰੇ ਜਾਇਆ ਕਰ, ਮੇਰੇ ਨਾਲ ਜਾ ਜਾਇਆ ਕਰ, ਨਹੀਂ ਤੇ ਇਕੱਲੀ ਚੱਲ ਜਾਇਆ ਕਰ, ਕੋਈ ਗੱਲ ਨਹੀਂ।
ਤੁਹਾਨੂੰ ਕੀ ਪਤਾ ਮੰਮੀ ਮੈਂ ਕਿੰਨਾ ਕੁ ਰੱਬ ਨਾਲ ਨਾਂ ਲੈਂਦੀ ਹੋਊਗੀ ਵਿੱਚੋਂ ਵਿੱਚ। ਹੁਣ ਜਿਹੜੀ ਜਨਾਨੀ ਨੂੰ ਇੱਧਰ ਉੱਧਰ ਧੱਕੇ ਪੈਂਦੇ, ਗੱਲਾਂ ਕਰਨ ਸੁਣਨ ਨੂੰ ਮਿਲਦੀਆਂ ਆ, ਉਹ ਵਿੱਚੋਂ ਵਿੱਚ ਸੜ ਕੇ ਖੱਪ ਕੇ ਕਿੰਨਾ ਕੁ ਲੈਂਦੀ ਹੋਊਗੀ ਨਾ। ਤੁਸੀਂ ਤੇ ਤੁਹਾਡੇ ਨਾਲ ਉਹੀ ਗੱਲ ਕਿ ਕਰੋ ਨਾ ਕਰੋ, ਤੁਸੀਂ ਤੇ ਉਹੀ ਜਨਾਨੀ ਹੈ, ਜਨਾਨੀ ਦੇ ਦੁਸ਼ਮਣ ਕਹਿੰਦੇ ਸਭ ਕੁਝ ਆ।
ਉਹ ਤੇ ਫਿਰ ਮੈਂ ਜਾਣਦੀ ਆ ਸਭ ਕੁਛ ਹੀ।
ਚੱਲ ਠੀਕ ਆ, ਮੈਂ ਆਪੇ ਇਹਨਾਂ ਨਾਲ ਕਰ ਲੂੰ ਗੱਲ।